ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Gill dairy farm ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਸਾਰਿਆਂ ਦੇ ਪਸ਼ੂ ਵੀ ਠੀਕ ਠਾਕ ਹੋਣਗੇ। ਅੱਜ ਦੀ ਵੀਡੀਓ 'ਚ ਤੁਹਾਨੂੰ ਇੱਕ ਵੈੜ ਵਿਖਾਵਾਂਗੇ, ਤਾਜੀ ਸੂਈ ਆ ਬਿਲਕੁਲ, ਬੱਚੇ ਦਾ ਆਹ ਵੇਖ ਲਓ ਨਾੜੂ ਗਿੱਲਾ, ਤੇ ਗੱਲਬਾਤ ਕਰਦੇ ਹਾਂ ਵੀਰ ਨਾਲ ਤੇ ਇਹਦੀ ਡਿਟੇਲ ਲੈ ਕੇ ਦਿੰਨੇ ਆ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਗਿੱਲ ਸਾਹਿਬ।
ਕੀ ਹਾਲ ਚਾਲ ਜੀ?
ਬਸ ਕਿਰਪਾ ਵਾਹਿਗੁਰੂ ਦੀ ਜੀ।
ਤੇ ਐਡਰੈਸ ਤੇ ਫੋਨ ਨੰਬਰ ਬੋਲ ਦਿਓ।
ਐਡਰੈਸ ਵੀਰ ਜੀ ਆਪਣਾ ਪਿੰਡ ਗ੍ਰੰਥਗੜ੍ਹ ਜੀ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਵੀਰ ਜੀ।
ਹਾਂਜੀ, ਠੀਕ ਹੈ ਜੀ।
ਨਾਮ ਮੇਰਾ ਅਮਨ ਜੀ ਵੀਰ ਜੀ।
ਤੇ ਫੋਨ ਨੰਬਰ?
ਫੋਨ ਨੰਬਰ ਵੀਰ ਜੀ ਆਪਣਾ ਬਿਆਸੀ ਛੇ ਚੁਤਾਲੀ ਅਠਤਾਲੀ ਅੱਠ ਸਤਾਈ।
ਠੀਕ ਹੈ ਜੀ।
ਹਾਂਜੀ।
ਤੇ ਪਿੰਡ ਆਪਣਾ ਬਟਾਲੇ ਤੋਂ ਕਾਦੀਆਂ ਰੋਡ ਤੇ।
ਕਾਦੀਆਂ ਰੋਡ ਤੇ। ਹਾਂਜੀ ਵੀਰ ਜੀ।
ਠੀਕ ਹੈ ਜੀ।
ਅੱਜ ਵੀਰ ਜੀ ਗਾਂ ਤੇ ਲਿਆਂਦੀ ਆ, ਗਾਂ ਤੇ ਚਲੋ ਆਪਾਂ ਹੋਰ ਵੀ ਲਿਆਉਂਦੇ ਆ, ਪਰ ਇਹ ਆ ਛੋਟਾ ਮੁੱਲ ਭਾਅ ਨਾ ਜਾਇਜ਼।
ਤੇ ਹਾਂਜੀ ਹਾਂਜੀ, ਬਿਲਕੁਲ ਜਾਇਜ਼,
ਮੈਂ ਨਾ ਵੀ ਉਹ ਜਿਹੜੀ ਅਨਸਰ ਵੈੜ ਨਹੀਂ ਕੋਈ ਦਿੰਦਾ ਵੀਰ ਜੀ।
ਤੋਕੜਾਂ ਵਾਲਾ। ਹਾਂਜੀ
ਤਾਜੀ ਗਾਂ ਸੂਈ ਆ ਰਾਤ ਦੀ, ਆ ਮਨੇਰ ਦੀ ਸੂਈ ਏ, ਇਹ ਤਿੰਨ ਕੁ ਵਜੇ ਨਾਲ ਸੂਈ ਆ, ਜੇਰ ਜਾਰ ਪੈ ਗਈ ਆ ਵੀਰ ਜੀ।
ਹਾਂਜੀ ਹਾਂਜੀ,
ਤੇ ਦੋ ਦੋ ਢਾਈ ਕਿਲੋ ਗਾਂ ਚੋਤੀ ਆ।
ਆਹ ਵੇਖੋ। ਠੀਕ ਆ ਜੀ। ਆਹ ਫੇਸ ਕੁਆਲਿਟੀ ਵੇਖ ਸਕਦੇ ਤੇ ਆਹ ਵੇਖ ਲਓ ਥਾਂ।
ਹਾਂਜੀ, ਤੇ ਵੇਖ ਲਓ ਤੇ ਥਾਂ ਗਾਂ ਨੂੰ ਵੇਖ ਲਓ ਵੀ ਥਣ ਕਿਹੜਾ ਲੱਗਾ, ਸੁੰਬਾ ਥਣ ਲੱਗਾ ਵੀਰ ਜੀ।
ਹਾਂਜੀ ਹਾਂਜੀ,
ਤੇ ਫੁੱਲ ਵੱਡੀ ਆ ਵਸੀ ਐ।
ਠੀਕ ਆ ਜੀ। ਤੇ ਮਾੜੀ ਜਿਹੀ ਖੋਲ ਕੇ ਤੋਰ ਦਿਓ ਵੀਰ ਜੀ।
ਖੋਲ ਕੇ ਭਾਜੀ ਤੁਹਾਨੂੰ ਵਿਖਾ ਦਿੰਦਾ। ਪਹਿਲਾਂ ਜਿਹੜੀ ਗੱਲ ਆ ਵੀ ਇਹਦੇ ਭਾਜੀ ਗਾਂ ਵਾ ਤਿੱਲੜ, ਦੱਸ ਕੇ ਦੇਣੀ ਆ ਆਪਾਂ।
ਹਾਂਜੀ ਹਾਂਜੀ, ਠੀਕ ਹੈ,
ਆਹ ਥਣ ਦੀ, ਇਧਰ ਵੇਖੋ ਮਗਰਲੇ ਥਣ ਦੀ, ਆਹ ਥਣ ਦੀ, ਤੇ ਇਹ ਚੋਂ ਵੀ ਧਾਰਾਂ ਆਉਂਦੀਆਂ, ਪਰ ਆਪਾਂ ਦੱਸ ਕੇ ਦੋ ਹੀ ਥਣ ਦੇਣੇ ਆ ਵੀਰਾਂ ਨੂੰ।
ਠੀਕ ਹੈ ਜੀ। ਅੱਛਾ, ਦੋ ਹੀ ਥਣ, ਅਗਲੇ ਦੋ ਹੀ।
ਹਾਂਜੀ, ਤੇ ਜਿਨ੍ਹਾਂ ਕੋਲ ਲਈ ਆ ਵੀਰ ਜੀ, ਉਹ ਆਂਦੇ ਵੀ ਅਸੀਂ ਤੇਰਾਂ ਚੌਦਾਂ ਕਿਲੋ ਦੁੱਧ ਚੋਇਆ ਵਾ। ਤੇ ਚਲੋ ਆਪਣੇ ਮਨ ਨੂੰ ਵੀ ਬਾਰਾਂ ਕਿਲੋ ਰਮਾਨ ਨਾਲ ਗਾਂ ਦੁੱਧ ਦੇ ਜੂ, ਗਾਂ ਦੇ ਅਗਲੇ ਥਣਾਂ 'ਚ ਦੁੱਧ ਜ਼ਿਆਦਾ ਹੁੰਦਾ।
ਠੀਕ ਹੈ ਜੀ। ਹਾਂਜੀ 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 ਹਾਂਜੀ,
ਹਾਂਜੀ, ਬਾਕੀ ਸੀਲ ਠੰਡੀ ਆ, ਕੋਈ ਵੀਰ ਜੀ ਰੱਸੀ ਪਾਉਣ ਦੀ ਨਹੀਂ ਕੋਈ ਲੋੜ ਕਰਮ ਵਾਲੀ ਨੂੰ।
ਠੀਕ ਹੈ ਜੀ।
ਹਾਂਜੀ, ਬਾਅਦ ਤੁਹਾਨੂੰ ਧਾਰਾਂ ਵੀ ਮਰਾਉਂਦੇ ਆ।
ਲੈ ਆਓ ਖੋਲ ਕੇ ਮਾੜੀ ਜੀ, ਲੈ ਆਓ, ਤੋਰ ਲਓ।
ਹਾਂਜੀ, ਬਹੁਤ ਚੰਗੀ ਕੁਆਲਿਟੀ ਦੀ। ਭੈਣ ਭਰਾ ਫੋਨ ਬੜੇ ਕਰਦੇ ਵੀ ਛੋਟੇ ਮੁੱਲ ਵਾਲੀ ਕੋਈ ਗਾਂ ਲਿਆ ਕੇ ਦਓ ਸਾਨੂੰ।
ਹਾਂਜੀ, ਠੀਕ ਹੈ ਜੀ।
ਤੇ ਗਾਂ ਵੀ ਵੱਡੀ ਆ ਤੇ ਸਾਰਾ ਸਾਲ ਚੋ ਜਿੱਦਾਂ ਮਰਜੀ।
ਹਾਂਜੀ ਹਾਂਜੀ
ਵੇਖੋ ਵੀਰ ਜੀ ਵੱਡੀ ਆ, ਚੌਵੇਂ ਥਣ ਹੁੰਦੇ ਤਾਂ ਵੱਛੀ ਭਾਜੀ ਪਚਵੰਜਾ ਸੱਠ ਹਜ਼ਾਰ ਦੀ ਵੱਛੀ ਸੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਹਾਂਜੀ, ਤੇ ਜਾਇਜ਼ ਮੁੱਲ ਨਾਲ ਦੇਣੀ ਆ। ਵੇਖ ਲਓ ਕਿਦਾ ਗਾੜੀ ਹਜੇ ਦੋ ਢਾਈ ਕਿਲੋ ਕੱਢੀ ਆ, ਜੇਰ ਜਾਰ ਸੁੱਟਦੀ ਆ।
ਠੀਕ ਹੈ ਜੀ। ਠੀਕ ਠੀਕ ਹੈ ਜੀ ਵੀਰ ਜੀ।
ਹਾਂਜੀ, ਤੇ ਕੋਈ ਰੱਸੀ ਪਾਉਣ ਦੀ ਨਹੀਂ ਲੋੜ।
ਹਾਂਜੀ ਹਾਂਜੀ, ਬਾਕੀ
ਇਹਦਾ ਵੀ ਜੀ ਦੁੱਧ ਵੀ ਐ ਮਈਆਂ ਵਰਗਾ ਚਿੱਟਾ, ਇਹ ਵੀ ਨਹੀਂ।
ਹਾਂਜੀ ਹਾਂਜੀ ਹਾਂਜੀ, ਕਰਾਸ 'ਚ ਆ ਜਾਂਦੀ ਆ ਨਾ ਥੋੜ੍ਹੀ ਜਿਹੀ।
ਹਾਂਜੀ ਹਾਂਜੀ, ਫੈਟ ਬਹੁਤ ਚੰਗੀ ਆ ਭਾਜੀ ਇਹਦੀ।
ਠੀਕ ਆ ਜੀ।
ਹਾਂਜੀ, ਆਹ ਕੋ ਗਿੱਲਾ ਨਾੜੂਆ,
ਆਹ ਵੇਖੋ। ਹਾਂਜੀ ਹਾਂਜੀ, ਵੇਖ ਲਿਆ, ਧਾਰਾਂ ਮਰਾ ਕੇ ਦੱਸ ਦਿਓ ਇੱਕ ਵਾਰ।
ਤੁਹਾਨੂੰ ਧਾਰਾਂ ਵੀ ਮਰਾ ਦਿੰਦੇ। ਹਾਂਜੀ, ਬਹੁਤ ਚੰਗੀ ਆ ਭਾਜੀ। ਆ ਥਣ ਧਾਰਾਂ ਆਉਂਦੀਆਂ, ਪਰ ਆਪਾਂ ਦੱਸ ਕੇ ਦੇਣੀ ਆ ਵੀ ਦੋ ਥਣੀ ਆ।
ਠੀਕ ਹੈ ਜੀ।
ਥਣ ਚੱਲਦਾ ਵਾ ਵੀ।
ਬਿਲਕੁਲ ਬਿਲਕੁਲ ਵੀਰ ਜੀ, ਦੱਸ ਕੇ ਸੱਚ ਬੋਲ ਕੇ ਫੇਰ ਦੇਣੀ ਆ।
ਹਾਂਜੀ, ਦੱਸ ਕੇ ਦੇਣੀ ਆ ਵੀਰ ਜੀ। ਹਾਂਜੀ, ਭਾ ਮੈਂ ਨਾ ਵੀਰ ਜੀ ਛੋਟਾ ਜਿਹਾ ਛੋਟਾ ਤੋਕੜਾ ਵਾਲਾ ਜੀ।
ਤੇ ਭਾਅ ਵੀ ਤੁਹਾਨੂੰ ਦੱਸਿਆ, ਛੋਟਾ ਜਿਹਾ ਹੀ ਤੋਕੜਾਂ ਵਾਲਾ।
ਇੱਧਰ ਵੇਖੋ ਭਾਜੀ,
ਹਾਂਜੀ,
ਵੇਖੋ ਕਿਹੜੀ ਕਿਹੜੀ ਮੋਟੀ ਚੋਣ ਜੀ।
ਆਹ ਵੇ।
ਵੇਖਿਓ ਮਾੜਾ ਜਿਹਾ, ਵੇਖਿਓ।
ਠੀਕ ਹੈ ਜੀ।
ਇਹ ਭਾਲਿਆ ਭਾਈ।
ਠੀਕ ਠੀਕ ਠੀਕ, ਥੱਲੇ ਧਾਰਾਂ ਬਸ।
ਹਾਂਜੀ।
ਠੀਕ ਹੈ ਜੀ। ਤੇ ਕੀ ਮੁੱਲ ਕਰਨਾ ਜੀ ਇਹਦਾ?
ਮੁੱਲ ਵੀ ਜੀ ਜਾਇਜ਼, ਛੋਟਾ ਜਿਹਾ ਹੀ ਤੋਂ ਅਨਸਰ ਬੈਠਣਾ ਕੋਈ ਉਹਨੇ ਨਹੀਂ ਦਊਗਾ।
ਹਾਂਜੀ, ਛੋਟਾ। ਹਾਂਜੀ ਹਾਂਜੀ। ਬਾਕੀ ਵੇਲ ਬੂਲ ਦੀ ਵੀ ਲੰਮੀ ਵੱਡੀ ਆ ਵੈਸੇ।
ਗਾਂ ਦੇ ਭਾਜੀ ਚੌਵੇਂ ਥਣ ਹੁੰਦੇ ਪਚਵੰਜਾ ਹਜ਼ਾਰ ਦੀ।
ਹਾਂਜੀ ਹਾਂਜੀ।
ਹੁਣ ਮੁੱਲ ਗਾਂ ਦਾ ਕੋਈ ਵੀ ਨਹੀਂ ਆ, ਜਿਹੜਾ ਕੋਈ ਲੈ ਗਿਆ ਲੈ ਗਿਆ, ਪੰਜੀ ਹਜ਼ਾਰ ਦੀ।
ਹਾਂ, ਪੰਜੀ ਹਜ਼ਾਰ ਦੀ।
ਪੰਜੀ ਹਜ਼ਾਰ ਦੀ ਗਾਂ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਦੁੱਧ ਇਹਨੇ ਰਮਾਨ ਨਾਲ ਬਾਰਾਂ ਤੋਂ ਤੇਰਾਂ ਕਿਲੋ ਚਵਾਊਗੀ।
ਬਾਰਾਂ ਤੋਂ ਤੇਰਾਂ ਕਿਲੋ ਰਮਾਨਾ ਵੀ ਜੀ ਦੇਣਾ ਵਾ, ਖੁੱਲਾ ਡੁੱਲਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਤੇ ਕਰ ਦੋ ਛੋਟ ਛੱਪਾ ਹੋਣ।
ਦੋ ਹਜ਼ਾਰ ਰੁਪਈਆ ਹੋਰ ਕਰ ਦਾਂਗੇ, ਤੇਈ ਹਜ਼ਾਰ ਦੀ ਵੱਛੀ ਦੇ ਦਾਂਗੇ।
ਤੇਈ ਹਜ਼ਾਰ ਦੀ, ਇੱਕ ਹਜ਼ਾਰ ਹੋਰ ਬਾਈ ਦੀ ਜਾਣ ਦੋ।
ਹਾਂਜੀ। ਚਲੋ ਦੇ ਦਾਂਗੇ ਵੀਰ ਜੀ।
ਠੀਕ ਹੈ ਜੀ।
ਤੁਸੀਂ ਕਹਿ ਤਾ ਬਾਈ ਹਜ਼ਾਰ ਦੀ, ਬਾਈ ਹਜ਼ਾਰ ਦੀ, ਕੋਈ ਵੀ ਉਹ ਕੋਈ ਕਸਾਈ ਨਾ ਕਰੇ।
ਹਾਂਜੀ ਹਾਂਜੀ।
ਬਾਈ ਹਜ਼ਾਰ ਦੀ ਵੈੜ ਦੇ ਦਾਂਗੇ, ਵੇਖ ਲਓ ਵੀ ਕਿੱਡੀ ਆ।
ਬਾਕੀ ਠੀਕ ਹੈ ਜੀ, ਜਿਹਨੇ ਲੈਣੀ ਆ ਵੀਰ ਨੂੰ ਲਾ ਲਿਓ ਫੋਨ ਤੇ ਆ ਕੇ ਆਪਣੀ ਤਸੱਲੀ ਕਰਕੇ ਲੈ ਜਾਓ।
ਗਿੱਲੀ ਤਾਜੀ ਸੂਈ ਹੈ।
ਅਜੇ ਤੇ ਫਿਲਹਾਲ ਤਾਜੀ ਸੂਈ, ਧਾਰਾਂ ਵੱਜਣੀਆਂ, ਬਾਕੀ ਆਓ ਆਪਣੀ ਤਸੱਲੀ ਕਰਕੇ ਫੇਰ ਲੈ ਕੇ ਜਾਓ।
ਹਾਂਜੀ।
ਤੇ ਐਡਰੈਸ ਹੈਗਾ ਵਾ ਬਟਾਲੇ ਤੋਂ ਕਾਦੀਆਂ ਰੋਡ ਤੇ ਵੀਰ ਦਾ ਪਿੰਡ ਆ।